ਦੇਖੋ ਕਿੰਨਾ ਸੌਖਾ, ਮਤਲਬ ਇੱਕ ਸੇਬ ਖਾਓ ਦਿਨ 'ਚ, ਤੁਸੀਂ ਸਾਰੀ ਜ਼ਿੰਦਗੀ ਤੰਦਰੁਸਤ ਰਹੋਗੇ, ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਹੀ ਨਹੀਂ।
ਇੰਨਾ ਸੌਖਾ ਨਹੀਂ ਹੈਗਾ ਆਚਾਰਿਆ ਜੀ, ਇੱਕ ਸਾਲ ਲੱਗ ਜਾਂਦਾ ਇੱਕ ਸੇਬ ਖਾਣ ਨੂੰ।
ਇੱਕ ਸਾਲ?
ਹਾਂਜੀ।
ਇੰਨਾ ਔਖਾ ਕੰਮ? ਅੱਛਾ, ਇੱਥੇ ਆ ਕੇ ਗੱਲ ਆਉਂਦੀ ਆ।
ਇੱਥੇ ਆਊਗੀ ਗੱਲ, ਫਿਰ ਤੁਹਾਡੀ ਉਸ ਤਿਆਰੀ ਹੋਊਗੀ ਜਿਹੜੀ ਛੇ ਸੱਤ ਮਹੀਨੇ ਸਾਲ ਦੀ ਤਿਆਰੀ ਮੈਂ ਦੱਸੀ ਆ, ਫਿਰ ਤੁਸੀਂ ਇੱਕ ਸੇਬ ਖਾਣ ਦੇ ਯੋਗ ਹੋ ਜਾਓਗੇ। ਜਦੋਂ ਤੁਸੀਂ ਉਸ ਸਥਿਤੀ 'ਚ ਪਹੁੰਚ ਗਏ ਤਾਂ ਮੈਂ ਲਿਖ ਕੇ ਦੇ ਸਕਦਾ ਵੀ ਤੁਹਾਨੂੰ ਮੁੜ ਕੇ ਜ਼ਿੰਦਗੀ ਭਰ ਡਾਕਟਰ ਕੋਲ ਜਮੇ ਜਾਣ ਦੀ ਲੋੜ ਨਹੀਂ ਪੈਣੀ।
ਬਹੁਤ ਵੱਡੀ ਕਮਿਟਮੈਂਟ ਆ ਵੀ ਮੈਂ ਲਿਖ ਕੇ ਦੇ ਸਕਦਾ। ਵੈਦ ਜੀ, ਇਹ ਤਾਂ ਸੌਖਾ ਹੀ ਕੰਮ ਆ।
ਜੀ।
An apple a day keep the doctor away. ਮਤਲਬ ਇੱਕ ਸੇਬ ਖਾਓ ਦਿਨ 'ਚ, ਤੁਸੀਂ ਸਾਰੀ ਜ਼ਿੰਦਗੀ ਤੰਦਰੁਸਤ ਰਹੋਗੇ, ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਹੀ ਨਹੀਂ। ਦੇਖੋ ਕਿੰਨਾ ਸੌਖਾ।
ਇੰਨਾ ਸੌਖਾ ਨਹੀਂ ਹੈਗਾ ਆਚਾਰਿਆ ਜੀ।
ਅੱਛਾ।
ਕਈ ਵਾਰ ਮੈਂ ਲੋਕਾਂ ਨੂੰ ਜਦੋਂ ਇਹ ਪ੍ਰਯੋਗ ਕਰਾਉਣਾ ਨਾ, ਤਾਂ ਇੱਕ ਸਾਲ ਲੱਗ ਜਾਂਦਾ ਇੱਕ ਸੇਬ ਖਾਣ ਨੂੰ।
ਹੂੰ ਇੱਕ ਸਾਲ?
ਹਾਂਜੀ।
ਇੰਨਾ ਔਖਾ ਕੰਮ?
ਇੰਨਾ ਔਖਾ ਕੰਮ ਆ ਇਹ।
ਅੱਛਾ, ਫਿਰ ਇਹਨੂੰ ਖੋਲ ਕੇ ਦੱਸੋ ਵੀ ਇਹ ਕਿਵੇਂ ਔਖਾ।
ਮੈਂ ਤੁਹਾਨੂੰ ਦੱਸਦਾ, ਜਿਵੇਂ ਜਦੋਂ ਆਪਾਂ ਨੇ ਸ਼ੁਰੂ ਕੀਤਾ ਇਸ ਨੂੰ ਦੋ ਹਜ਼ਾਰ ਚਾਰ ਦੇ ਵਿੱਚ, ਮੇਰੇ ਮਨ 'ਚ ਖਿਆਲ ਆਇਆ ਵੀ ਯਾਰ ਇਹ ਪ੍ਰਯੋਗ 'ਤੇ ਕੰਮ ਕੀਤਾ ਜਾਵੇ, An apple a day keep the doctor away.
ਹੂੰ ਜੀ।
ਤਾਂ ਦੇਖਿਆ ਵੀ ਯਾਰ ਕੋਈ ਔਖਾ ਕੰਮ ਹੀ ਨਹੀਂ ਹੈਗਾ ਇਹ ਤਾਂ, ਵੀ ਇੱਕ ਸੇਬ ਖਾਣਾ ਰੋਜ਼, ਸਵੇਰੇ ਉੱਠੋ ਸੇਬ ਖਾ ਲਓ, ਡਾਕਟਰ ਕੋਲ ਜਾਣ ਦੀ ਲੋੜ ਨਹੀਂ।
ਹੂੰ
ਪਰ ਹੋਇਆ ਕਿ ਜਿਵੇਂ ਜਿਵੇਂ ਲੋਕ ਉਸ ਨੂੰ ਪ੍ਰਯੋਗ ਕਰਦੇ ਗਏ ਤਾਂ ਉਹ ਕਹਿੰਦੇ ਯਾਰ ਕੁਛ ਨਹੀਂ ਇਹ ਤਾਂ। ਤਾਂ ਮੈਂ ਆਪ ਵੀ ਦੇਖਿਆ ਕਰਕੇ ਮੈਂ ਕਿਹਾ ਯਾਰ ਕੁਛ ਨਹੀਂ ਗੱਲਬਾਤ ਇਹ ਤਾਂ, ਜੇ ਤੁਸੀਂ ਕੋਈ ਚੀਜ਼ ਇੱਦਾਂ ਦੀ ਖਾਓਗੇ ਤਾਂ ਐਸਿਡ ਵੀ ਬਣੂਗਾ, ਆਹ ਵੀ ਹੋਊਗਾ।
ਮਤਲਬ ਨਤੀਜੇ ਆਉਂਦੇ ਨਹੀਂ ਵਧੀਆ।
ਮਤਲਬ ਲੱਗੇ ਨਹੀਂ, ਬਕਵਾਸ ਲੱਗਿਆ। ਪਰ ਮੈਂ ਸੋਚਿਆ ਵੀ ਜਿਹੜਾ ਇਹਦੇ 'ਤੇ ਇੰਨਾ ਜ਼ੋਰ ਦਿੱਤਾ ਗਿਆ, ਕਿਤੇ ਨਾ ਕਿਤੇ ਤਾਂ ਕੋਈ ਕਿਸੇ ਦੇ ਕੌਂਸ਼ੀਅਸ ਮਾਈਂਡ 'ਚ ਇਹ ਗੱਲ ਆਈ ਹੋਊਗੀ ਵੀ ਯਾਰ ਇਹਦੇ ਨਤੀਜੇ ਹੋ ਸਕਦੇ ਨੇ,
ਹੂੰ ਹਾਂ, ਵੀ ਇੱਕ ਸੇਬ ਖਾਣ ਨਾਲ ਡਾਕਟਰ ਤੋਂ ਬਚਿਆ ਜਾ ਸਕਦਾ, ਪਰ ਉਹ ਹੈ ਕੀ ਗੱਲਬਾਤ, ਉਹ ਲੱਭਣੀ ਪਊ।
ਬਚਿਆ ਜਾ ਸਕਦਾ। ਫਿਰ ਅਸੀਂ ਉਹਦੇ 'ਤੇ ਰਿਸਰਚ ਕਰਨੀ ਸ਼ੁਰੂ ਕਰਤੀ। ਅਸੀਂ ਲੱਗੇ ਰਹੇ, ਫਿਰ ਕਿਸੇ ਨੂੰ ਦੁਪਹਿਰੇ ਸੇਬ ਖਵਾਉਣਾ, ਸ਼ਾਮ ਨੂੰ ਖਵਾਉਣਾ, ਥੋੜ੍ਹਾ ਬਹੁਤਾ ਪਰਹੇਜ਼ ਵੀ ਕਰਾਉਣਾ, ਉਹਨੂੰ ਕਹਿਣਾ ਵੀ ਯਾਰ ਤੂੰ ਜਿੱਦਣ ਸੇਬ ਖਾਓ ਇੱਦਾਂ ਕਰੋ, ਤਾਂ ਕੋਈ ਐਡੀ ਗੱਲ ਨਹੀਂ ਬਣੀ। ਫਿਰ ਇੱਕ ਦਿਨ ਅਸੀਂ ਸੋਚਿਆ, ਫਿਰ ਜਦੋਂ ਅਸੀਂ ਉਹਨੂੰ ਬਾਰ-ਬਾਰ, ਮਤਲਬ ਉਹਨੂੰ ਅਸੀਂ ਪੜ੍ਹਨਾ ਰੋਜ਼, An apple a day keep the doctor away.
ਜੀ।
ਫਿਰ ਜਦੋਂ ਦਿਮਾਗ 'ਚ ਗੱਲ ਆਈ ਵੀ ਓਹੋ ਯਾਰ ਇਹ ਤਾਂ ਇੱਦਾਂ ਹੋ ਸਕਦਾ।
ਅੱਛਾ, ਉਹ ਲਿਖਣ 'ਚ ਰਾਜ ਛੁਪਿਆ ਹੋਇਆ।
ਹਾਂ, An apple a day keep the doctor away. ਇੱਕ ਦਿਨ 'ਚ ਇੱਕ ਸੇਬ ਸਿਰਫ ਸੇਬ ਹੀ ਖਾਣਾ, ਉਸ ਦਿਨ ਹੋਰ ਨਹੀਂ ਕੁਛ ਖਾਣਾ।
ਜੀ। ਹੂੰ
ਹੁਣ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਆ ਵੀ ਸਾਲ ਕਿਵੇਂ ਲੱਗਦਾ, ਜੇ ਤੁਸੀਂ ਵਾਕਈ ਕੌਂਸ਼ੀਅਸ ਹੋ, ਵਾਕਈ ਬਚਣਾ ਚਾਹੁੰਦੇ ਹੋ ਡਾਕਟਰ ਤੋਂ, ਵੀ ਮੈਂ ਜ਼ਿੰਦਗੀ ਭਰ ਡਾਕਟਰ ਨਹੀਂ ਜਾਣਾ, ਕਲੀਨਿਕ 'ਤੇ ਨਹੀਂ ਜਾਣਾ, ਨਾ ਮੈਂ ਆਯੁਰਵੈਦਿਕ ਡਾਕਟਰ ਕੋਲ ਜਾਣਾ, ਨਾ ਮੈਂ ਹੋਮਿਓਪੈਥੀ ਕੋਲ ਜਾਣਾ, ਨਾ ਮੈਂ ਜਿਹੜੇ ਹਨੇਰੇ 'ਚ ਟੱਕਰਾਂ ਮਾਰ ਰਹੇ ਨੇ ਐਲੋਪੈਥੀ ਵਾਲੇ ਉਹਨਾਂ ਕੋਲ ਜਾਣਾ।
ਜੀ।
ਮੈਂ ਕਿਸੇ ਡਾਕਟਰ ਕੋਲ ਨਹੀਂ ਜਾਣਾ, ਮੈਂ ਸਿਰਫ ਇੱਕ ਸੇਬ ਦਾ ਸਹਾਰਾ ਲੈਣਾ, ਤਾਂ ਤੁਹਾਨੂੰ ਸਾਲ ਲੱਗ ਜੂਗਾ ਉਸ ਸਥਿਤੀ 'ਚ ਪਹੁੰਚਣ ਨੂੰ। ਔਰ ਜਦੋਂ ਤੁਸੀਂ ਉਸ ਸਥਿਤੀ 'ਚ ਪਹੁੰਚ ਗਏ ਤਾਂ ਮੈਂ ਲਿਖ ਕੇ ਦੇ ਸਕਦਾ ਵੀ ਤੁਹਾਨੂੰ ਮੁੜ ਕੇ ਜ਼ਿੰਦਗੀ ਭਰ ਡਾਕਟਰ ਕੀ, ਡਾਕਟਰ ਕੋਲ ਜਮੇ ਜਾਣ ਦੀ ਲੋੜ ਨਹੀਂ ਪੈਣੀ। ਹਾਂ, ਉਹ ਕੋਈ ਰਿਸ਼ਤੇਦਾਰੀ ਆ ਉਹ ਤਾਂ ਜਾ ਸਕਦਾ।
ਬਹੁਤ ਵੱਡੀ ਕਮਿਟਮੈਂਟ ਆ ਵੀ ਮੈਂ ਲਿਖ ਕੇ ਦੇ ਸਕਦਾ।
ਮੈਂ ਕਹਿੰਦਾ ਹੰਡਰਡ ਵਨ ਪਰਸੈਂਟ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਨਫਰਮ।
ਕਨਫਰਮ? ਫਿਰ ਦੱਸੋ, ਫਿਰ ਇਹਦਾ ਰਾਜ ਖੋਲ ਦਿਓ ਅੱਜ ਵੀ ਇਹ ਰਾਜ ਕੀ ਆ ਵੀ ਇੱਕ ਸੇਬ ਖਾ ਲਿਆ ਬੰਦਾ ਡਾਕਟਰ ਕੋਲ ਨਾ ਜਾਵੇ, ਪੂਰੀ ਤਰ੍ਹਾਂ ਖੋਲ ਕੇ ਦੱਸ।
ਤੇ ਜੇ ਤੁਸੀਂ ਗੱਲ ਸੁਣ ਲਈ, ਜੇ ਜਿਹਨੇ ਅਡਾਪਟ ਕਰ ਲਈ ਵਾਕਈ ਉਹਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਣੀ। ਉਹ ਕਰਨਾ ਕਿਵੇਂ ਆ? ਦੇਖੋ, ਅਸੀਂ ਕਈ ਵਾਰ ਕੀ ਸੋਚਦੇ ਹਾਂ, ਅਸੀਂ ਸੋਚਦੇ ਹਾਂ ਵੀ ਯਾਰ ਮੈਂ ਅੱਜ ਤੋਂ ਪਰਹੇਜ਼ ਰੱਖੂੰਗਾ, ਮੈਂ ਹੁਣ ਤੋਂ ਮਿੱਠਾ ਨਹੀਂ ਖਾਊਂਗਾ, ਮੈਂ ਆਹ ਕੰਮ ਨਹੀਂ ਕਰੂੰਗਾ।
ਹੂੰ
ਅਸੀਂ ਦ੍ਰਿੜ ਹੋ ਜਾਂਦੇ ਹਾਂ ਇੱਕੋ ਮਿੰਟ 'ਚ, ਭਾਵਨਾ ਨਾਲ ਅਸੀਂ ਬਹਿ ਜਾਂਦੇ ਹਾਂ ਵੀ ਯਾਰ ਮੈਂ ਨਹੀਂ ਅੱਜ ਤੋਂ ਖਾਂਦਾ ਤਲਿਆ ਹੋਇਆ। ਕਦੇ ਅਸੀਂ ਕਦੋਂ ਸੋਚਦੇ ਹਾਂ ਇਹ? ਜਦੋਂ ਅਸੀਂ ਖਾ ਪੀ ਕੇ ਰੱਜ ਕੇ ਹਟ ਜਾਂਦੇ ਹਾਂ, ਜਾਂ ਬਹੁਤ ਕੋਈ ਜਿਹੜੇ ਡਰਿੰਕ ਕਰਦੇ ਨੇ, ਬਹੁਤ ਜ਼ਿਆਦਾ ਸ਼ਰਾਬ ਪੀ ਲੈਂਦੇ ਨੇ, ਉਹ ਤੌਬਾ ਕਰਦੇ ਨੇ, ਜਾਂ ਜਿਹੜੇ ਤਕਰੀਬਨ ਬਾਹਰ ਦਾ ਖਾਂਦੇ ਨੇ ਉਹਨਾਂ ਨੂੰ ਤਕਲੀਫ ਆਉਂਦੀ ਉਹ ਤੌਬਾ ਕਰਦੇ ਨੇ। ਉਹ ਰੋਂਗ ਕਮਿਟਮੈਂਟ ਹੋ ਜਾਂਦੀ ਆ।
ਹੂੰ ਕਿਉਂਕਿ ਮੇਰਾ ਖਿਆਲ ਆ ਵੀ ਤਲਿਆ ਹੋਇਆ ਖਾ ਲਿਆ ਬੰਦੇ ਨੂੰ ਥੋੜ੍ਹੀ ਜਿਹੀ ਐਸਿਡਿਟੀ ਬਣੀ ਜਾਂ ਕੁਛ ਆ, ਫਿਰ ਕਹਿੰਦਾ ਮੈਂ ਨਹੀਂ ਖਾਣਾ, ਪਰ ਜਦੋਂ ਫੇਰ ਭੁੱਖ ਲੱਗਦੀ ਹੈ, ਪਰਿਸਥਿਤੀ ਉੱਦਾਂ ਦੀ ਬਣਦੀ ਆ, ਫੇਰ ਖਾ ਲੈਂਦਾ।
ਐਸਿਡਿਟੀ ਬਣੀ, ਹਾਂ, ਇਹ ਮੈਂ ਦੱਸਦਾ ਕਮਿਟਮੈਂਟ ਕਰਨੀ ਕਿੱਦਾਂ ਆ।
ਜੀ।
ਇਹ ਤੁਸੀਂ ਖਾ ਲਿਆ, ਫਰਜ਼ ਕਰ ਲਓ ਤੁਸੀਂ ਬਹੁਤ ਤਲਿਆ ਹੋਇਆ ਖਾ ਲਿਆ, ਕਿਸੇ ਵਿਆਹ ਸ਼ਾਦੀ 'ਚ ਖਾ ਲਿਆ, ਬਹੁਤ ਜ਼ਿਆਦਾ ਖਾ ਲਿਆ, ਤੁਸੀਂ ਸੋਚਣਾ ਵੀ ਯਾਰ ਮੈਂ ਅਗਲੀ ਵਾਰ ਘੱਟ ਖਾਊਂਗਾ।
ਹੂੰ ਹੂੰ
ਇਹ ਨਹੀਂ ਕਹਿਣਾ ਮੈਂ ਨਹੀਂ ਖਾਊਂਗਾ, ਸੋਚੋ ਵੀ ਮੈਂ ਘੱਟ ਖਾਊਂਗਾ।
ਹੂੰ ਜੀ।
ਹੁੰਦਾ ਕੀ ਹੈ, ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਆ ਉਹ ਸਾਡੇ ਹੱਥ 'ਚ ਨਹੀਂ ਹੈਗਾ।
ਜੀ ਜੀ।
ਇਹ ਜਿਹੜਾ ਪੰਜ ਭੌਤਿਕ ਸਰੀਰ ਆ, ਇਹਦੇ 'ਚ ਹੋਰ ਕਰੋੜਾਂ ਸਰੀਰ ਨੇ, ਅਣੂ ਨੇ, ਹਰ ਇੱਕ ਅਣੂ ਦਾ ਪੂਰਾ ਸਰੀਰ ਆ, ਉਹਦਾ ਪੂਰਾ ਪਰਿਵਾਰ ਆ, ਉਹਦੀਆਂ ਪੂਰੀ ਰਿਕੁਆਇਰਮੈਂਟਸ ਨੇ।
ਜੀ। ਅਣੂ ਨੇ। ਜੀ। ਹੂੰ
ਜਦੋਂ ਅਸੀਂ ਇਹ ਸਮਝ ਲੈਂਦੇ ਹਾਂ, ਸਾਨੂੰ ਸਮਝ ਆਉਂਦਾ ਜਦੋਂ ਅਸੀਂ ਇੱਥੋਂ ਜਾਗਦੇ ਹਾਂ, ਕੌਂਸ਼ੀਅਸ ਹੋ ਜਾਂਦੇ ਹਾਂ, ਤਾਂ ਅਸੀਂ ਛੋਟੀਆਂ ਕਮਿਟਮੈਂਟਸ ਦੇਣੀਆਂ ਸ਼ੁਰੂ ਕਰਾਂਗੇ ਵੀ ਯਾਰ ਮੈਂ ਅੱਜ ਤੋਂ ਮਿੱਠਾ, ਜਿਹਨੂੰ ਮਿੱਠੇ ਦੀ ਕਰੇਵਿੰਗ ਆ, ਵੀ ਯਾਰ ਮੈਂ ਮਿੱਠਾ ਪੱਚੀ ਪਰਸੈਂਟ ਘੱਟ ਕਰੂੰਗਾ।
ਜੀ। ਹੂੰ ਹੂੰ ਹੂੰ
ਜੇ ਮੈਨੂੰ ਕੋਈ ਸਵੀਟਸ ਖਾਣ ਦਾ ਸ਼ੌਂਕ ਆ ਜਾਂ ਮੈਨੂੰ ਆਹ ਚੀਜ਼ ਆ, ਤਾਂ ਫਿਰ ਦਸ ਦਿਨ ਬਾਅਦ ਤੁਸੀਂ ਸੋਚੋ ਵੀ ਯਾਰ ਮੈਂ ਹੁਣ ਪੱਚੀ ਪਰਸੈਂਟ ਹੋਰ ਘੱਟ ਕਰੂੰਗਾ। ਤੁਸੀਂ ਪੱਚੀ ਪਰਸੈਂਟ 'ਤੇ ਲੱਗੇ ਰਹੋ।
ਜੀ।
ਜਾਂ ਮੈਂ ਤਾਂ ਕਈ ਵਾਰ ਕਈ ਲੋਕਾਂ ਨੂੰ ਦੱਸਦਾ ਜਿਹੜੇ ਬਹੁਤ ਓਵਰ ਕਰੇਵਿੰਗ ਨੇ ਜਾਂ ਅਡਿਕਟਡ ਨੇ ਚੀਜ਼ਾਂ ਦੇ।
ਹੂੰ
ਐਡਿਕਸ਼ਨ ਇਕੱਲੀ ਨਸ਼ੇ ਦੀ ਨਹੀਂ ਹੈਗੀ, ਬਹੁਤ ਲੋਕਾਂ ਨੂੰ ਰੋਟੀ ਦੀ ਐਡਿਕਸ਼ਨ ਆ, ਬਹੁਤ ਲੋਕਾਂ ਨੂੰ ਪਨੀਰ ਦੀ ਐਡਿਕਸ਼ਨ ਆ, ਬਹੁਤ ਲੋਕਾਂ ਨੂੰ ਚਾਕਲੇਟ ਦੀ ਐਡਿਕਸ਼ਨ ਆ।
ਹੂੰ ਵੈਸੇ ਜੀ, ਐਡਿਕਸ਼ਨ ਤੋਂ ਮੈਂ ਗੱਲ ਧਿਆਨ 'ਚ ਆ ਗਈ, ਕੱਲ੍ਹ ਪਰਸੋਂ ਇੱਕ ਪਰਿਵਾਰ ਜਿਹੜਾ ਆਇਆ ਸੀ ਬੱਚਿਆਂ ਨੂੰ ਲੈ ਕੇ ਆਪਣੇ ਕੋਲ, ਉਹ ਕਹਿੰਦੇ ਜੀ ਬੱਚੇ ਸਾਡੀ ਇਸ ਗੱਲ ਨੂੰ ਮਨਾ ਕਰਨ ਤੇ ਕਿ ਬਾਹਰ ਦਾ ਨਾ ਖਾਓ, ਸਾਡੇ ਨਾਲ ਲੜ ਪੈਂਦੇ ਨੇ।
ਜੀ ਜੀ ਜੀ
ਉਹ ਉਹ ਮਤਲਬ ਜਿੰਨੀ ਦੇਰ ਆਰਡਰ ਕਰਕੇ ਘਰੇ ਮੰਗਾ ਕੇ ਕੁਝ ਖਾਂਦੇ ਨਹੀਂ, ਉਹਨਾਂ ਨੂੰ ਚੈਨ ਨਹੀਂ ਮਿਲਦਾ।
ਜੀ, ਚੈਨ ਨਹੀਂ ਮਿਲਦਾ।
ਇਹ ਐਡਿਕਸ਼ਨ, ਮੈਂ ਕਿਹਾ ਇਹ ਤਾਂ ਬਹੁਤ ਵੱਡੀ ਐਡਿਕਸ਼ਨ ਆ।
ਐਡਿਕਸ਼ਨ ਆ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਇਕੱਲੀ ਨਸ਼ੇ ਦੀ ਐਡਿਕਸ਼ਨ ਨਹੀਂ, ਐਡਿਕਸ਼ਨ ਹੋ ਜਾਂਦੀ।
ਜੀ ਹਾਂ, ਇਹਨਾਂ ਚੀਜ਼ਾਂ ਦੀ ਐਡਿਕਸ਼ਨ ਆ, ਸਾਨੂੰ ਮੋਬਾਈਲ ਦੀ ਐਡਿਕਸ਼ਨ ਆ, ਇਹ ਵੀ ਨਸ਼ੇ ਨੇ ਸਾਡੇ।
ਜੀ।
ਜੇ ਤੁਹਾਨੂੰ ਲੱਗਦਾ ਵੀ ਨਹੀਂ ਨਸ਼ੇ, ਤਾਂ ਤੁਸੀਂ ਮੋਬਾਈਲ ਛੱਡ ਕੇ ਦੇਖੋ ਚਾਰ ਦਿਨ, ਤੁਸੀਂ ਸੋਸ਼ਲ ਮੀਡੀਆ ਤੋਂ ਦੂਰ ਜਾ ਕੇ ਦੇਖੋ।
ਹੂੰ ਹੂੰ
ਹਾਂ, ਅਸੀਂ ਉਹਨੂੰ ਕੰਟਰੋਲ ਕਰ ਸਕਦੇ ਹਾਂ, ਛੱਡ ਨਹੀਂ ਸਕਾਂਗੇ ਕਿਸੇ ਨਾ ਕਿਸੇ ਰੂਪ 'ਚ।
ਹੂੰ ਹੂੰ ਮੈਂ ਜੀ ਵਿਸ਼ੇ ਤੇ ਆਈਏ ਕਿਉਂਕਿ ਮੈਨੂੰ ਬਹੁਤ ਕਿਉਰਿਓਸਿਟੀ ਹੋ ਰਹੀ ਹੈ ਵੀ ਮੈਨੂੰ।
ਹਾਂ ਹਾਂ, ਤਾਂ ਅਸੀਂ ਕੀ ਕਰਨਾ, ਜਦੋਂ ਅਸੀਂ ਇੱਦਾਂ ਦੀਆਂ ਕਮਿਟਮੈਂਟਸ ਕਰਾਂਗੇ ਵੀ ਮੈਂ ਓਵਰ ਈਟਿੰਗ ਨਹੀਂ ਕਰੂੰਗਾ, ਪੱਚੀ ਪਰਸੈਂਟ ਘੱਟ ਕਰੂੰਗਾ, ਤਾਂ ਤੁਸੀਂ ਦੇਖੋਗੇ ਵੀਹ ਪੱਚੀ ਦਿਨ ਬਾਅਦ ਤੁਹਾਨੂੰ ਉਹ ਪੱਚੀ ਪਰਸੈਂਟ ਨਾਰਮਲ ਆ ਜਾਊਗਾ, ਪਰ ਉਸ 'ਤੇ ਦ੍ਰਿੜ ਰਹਿਣਾ ਅਸੀਂ ਨੇ।
ਹੂੰ ਹੂੰ ਜੀ। ਹੂੰ
ਤਾਂ ਫਿਰ ਉਹ ਤੋਂ ਅਗਲੇ ਮਹੀਨੇ ਤੁਸੀਂ ਫਿਰ ਸੋਚੋ ਵੀ ਮੈਂ ਹੁਣ ਪੱਚੀ ਪਰਸੈਂਟ ਹੋਰ ਘੱਟ ਕਰੂੰਗਾ।
ਜੀ।
ਮੇਰਾ ਖਿਆਲ ਆ ਵੀ ਜਿੰਨੇ ਕੁ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ ਮੈਂ ਇਹ ਚੀਜ਼ ਅਡੋਪਟ ਕਰਵਾਈ ਆ, ਤਾਂ ਉਹ ਸੋਚਦੇ ਨੇ ਵੀ ਚਾਰ ਪੰਜ ਮਹੀਨੇ ਬਾਅਦ ਸਾਨੂੰ ਪਤਾ ਲੱਗ ਗਿਆ ਯਾਰ ਵੀ ਸਾਨੂੰ ਲੋੜ ਨਹੀਂ ਮਿੱਠੇ ਦੀ, ਤਾਂ ਉਹ ਪੰਜ ਪਰਸੈਂਟ 'ਤੇ ਆ ਜਾਂਦੇ ਨੇ, ਜਿਹੜਾ ਨਾ ਦੇ ਬਰਾਬਰ ਆ, ਜਾਂ ਦਸ ਪਰਸੈਂਟ ਰਹਿ ਜਾਂਦਾ, ਨੱਬੇ ਪਰਸੈਂਟ ਰਿਡਿਊਸ ਹੋ ਜਾਂਦਾ ਚਾਰ ਪੰਜ ਮਹੀਨੇ 'ਚ।
ਹੂੰ ਹੂੰ ਜੀ ਜੀ।
ਇਹਦੇ ਨਾਲ weight management ਵੀ ਜੁੜੀ ਹੋਈ ਆ।
ਹੂੰ
ਸਾਨੂੰ ਬਹੁਤ ਡਾਈਟ ਪਲਾਨ ਲੈਣ ਦੀ ਲੋੜ ਨਹੀਂ ਪੈਣੀ, ਸਾਨੂੰ ਬਹੁਤ ਕਾਹਲ ਕਰਨ ਦੀ ਲੋੜ ਨਹੀਂ ਪੈਣੀ। ਜਦੋਂ ਅਸੀਂ ਟਾਰਗੇਟ ਵੱਡਾ ਅਚੀਵ ਕਰ ਲੈਂਦੇ ਹਾਂ ਨਾ ਵੀ ਮੈਂ ਮਹੀਨੇ ਦੇ ਵਿੱਚ ਦਸ ਪੰਦਰਾਂ ਕਿੱਲੋ ਵਜ਼ਨ ਘਟਾਉਣਾ, ਤਾਂ ਮੈਂ ਕੀ ਕਰਾਂ, ਤਾਂ ਅਸੀਂ ਇਮੀਡੀਏਟਲੀ ਐਕਸ਼ਨ ਕਰਦੇ ਹਾਂ, ਤਾਂ ਉਹ ਐਕਸ਼ਨ ਸਾਡਾ
ਸਕਸੈਸ ਨਹੀਂ ਹੁੰਦਾ, ਸਕਸੈਸ ਨਹੀਂ ਹੁੰਦਾ ਬਿਲਕੁਲ।
ਜਾਂ ਬਹੁਤ ਅਸੀਂ ਮਹਿੰਗੀਆਂ ਚੀਜ਼ਾਂ ਲੈ ਕੇ ਯੂਜ਼ ਕਰਦੇ ਹਾਂ, ਸ਼ੇਕ ਯੂਜ਼ ਕਰਦੇ ਹਾਂ, ਤਾਂ ਹੋਰ ਚੀਜ਼ਾਂ ਕਰਦੇ ਹਾਂ।
ਹੂੰ ਹੂੰ ਵੈਸੇ ਜੀ ਕਿਤੇ ਨਾ ਕਿਤੇ ਜਦੋਂ ਅਸੀਂ ਇੱਦਾਂ ਦੀ ਕਮਿਟ ਕਰ ਕਮਿਟ ਕਰ ਲੈਂਦੇ ਹਾਂ ਆਪਣੀ ਬਾਡੀ ਨਾਲ, ਆਪਣੇ ਮਨ ਨਾਲ, ਆਪਣੇ ਸਰੀਰ ਨਾਲ ਵੀ ਮੈਂ ਅੱਜ ਤੋਂ ਬਾਅਦ ਯਾਰ ਮੈਂ ਤਾਂ ਬਾਹਰ ਖਾਣਾ ਹੀ ਨਹੀਂ, ਉਹ ਮੇਰਾ ਖਿਆਲ ਆ ਵੀ ਕਿਤੇ ਨਾ ਕਿਤੇ ਅਸੀਂ ਸਟ੍ਰੈਸ ਦੇ ਦਿੰਦੇ ਹਾਂ।
ਜੀ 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 ਹਾਂ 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 ਦੇਖੋ, ਅਸੀਂ ਸਮਾਜਿਕ ਪ੍ਰਾਣੀ ਆ, ਮੈਂ ਤਾਂ ਇਹ ਗੱਲ ਅਸੀਂ ਸਟ੍ਰੈਸ ਦੇ ਦਿੰਦਾ, ਨੈਚੁਰਲੀ ਅਸੀਂ ਸਟ੍ਰੈਸਡ ਹੁੰਦੇ ਆ।
ਨਹੀਂ, ਸਟ੍ਰੈਸ ਵੀ ਦੇ ਲੈਂਦੇ ਹਾਂ ਵੈਦ ਜੀ ਅਸੀਂ ਅਸੀਂ ਉਹਨੂੰ ਬੜਾ ਮਤਲਬ ਉਹ ਕਰਦੇ ਹਾਂ, ਜੱਦੋ ਜ਼ਹਿਦ 'ਚ ਹੋ ਜਾਂਦੇ ਹਾਂ।
ਤੁਸੀਂ ਆਮ ਦੇਖਣਾ, ਆਮ ਇਹ ਘਰਾਂ 'ਚ ਹੁੰਦਾ।
ਫਿਰ ਤੁਹਾਡਾ ਧਿਆਨ ਉੱਥੇ ਲੱਗ ਜਾਂਦਾ।
ਹਾਂ
ਜਿਵੇਂ ਕਹਿੰਦੇ ਨੇ ਨਾ, ਜਦੋਂ ਬੱਚਾ ਸਾਈਕਲ ਚਲਾਉਂਦਾ ਤੇ ਉਹ ਕਹਿੰਦਾ ਵੀ ਯਾਰ ਉਹ ਸਾਹਮਣੇ ਪੱਥਰ ਪਿਆ, ਮੈਂ ਉਹ 'ਚ ਨਹੀਂ ਲੱਗਣਾ, ਉਹ ਜਾ ਕੇ ਫਿਰ ਉਹਦੇ 'ਚ ਹੀ ਲੱਗਦਾ।
ਹਾਂ, ਉਹ ਜਾ ਕੇ ਉਹ 'ਚ ਹੀ ਲੱਗਦਾ, ਕਿਉਂਕਿ ਉਹਨੂੰ ਹਲੇ ਪਤਾ ਨਹੀਂਗਾ।
ਪਤਾ ਨਹੀਂ। ਸੋ ਤੁਹਾਡੇ ਕਹਿਣ ਦਾ ਭਾਵ ਆ ਵੀ ਛੋਟੀਆਂ ਕਮਿਟਮੈਂਟਸ ਕਰੀਏ ਆਪਣੀ ਬਾਡੀ ਨਾਲ, ਅਸੀਂ ਸੋਚੀਏ ਵੀ ਆਹ ਚੀਜ਼ ਅੱਜ ਛੱਡਾਂਗੇ, ਇੰਨੇ ਦਿਨ ਲਈ ਇਹਨੂੰ ਛੱਡ ਕੇ ਰੱਖਾਂ।
ਜੀ ਜੀ ਜੀ। ਮੈਂ ਤਾਂ ਆਵੇਂ ਕਹਿਣਾ ਹੁੰਦਾ, ਜੇ ਕੋਈ ਮੇਰੇ ਕੋਲ ਵਜ਼ਨ ਘਟਾਉਣਾ ਤਾਂ ਮੈਂ ਉਹਨੂੰ ਕਹਿਣਾ ਵੀ ਤੂੰ ਇੱਕ ਸਾਲ ਲਈ ਤਿਆਰ ਆ ਮੇਰੀ ਗੱਲ ਮੰਨਣ ਨੂੰ, ਜਾਂ ਡੇਢ ਸਾਲ ਲਈ ਤਿਆਰ ਆ?
ਹੂੰ ਹੂੰ ਹੂੰ
ਕਿਉਂਕਿ ਵਜ਼ਨ ਘਟਾਉਣਾ ਇਹ ਥੋੜ੍ਹੀ ਆ ਵੀ ਹੁਣ ਮੈਰਿਜ ਦਾ ਸੀਜ਼ਨ ਆ ਗਿਆ, ਵੀ ਮੈਂ ਵਿਆਹਾਂ 'ਚ ਇੱਦਾਂ ਦੇ ਸੂਟ ਪਾਉਣੇ ਨੇ, ਮੈਂ ਇੱਦਾਂ ਦਾ ਲੱਗਣਾ ਹੈ, ਤਾਂ ਮੈਂ ਵਜ਼ਨ ਘਟਾ ਲਾਂ।
ਨਹੀਂ ਨਹੀਂ ਵੈਦ ਜੀ, ਅਸਲ 'ਚ ਲੋਕਾਂ ਦਾ ਕਸੂਰ ਨਹੀਂ, ਕਸੂਰ ਕਿਤੇ ਨਾ ਕਿਤੇ ਉਹਨਾਂ ਦਾ ਵੀ ਆ ਜਿਹੜੇ ਆ ਵੇਚਦੇ ਫਿਰਦੇ ਨੇ ਨਾ ਦੁਕਾਨਦਾਰ, ਚੱਕ ਕੇ ਉੱਠ ਕੇ ਮੂੰਹ ਚੱਕ ਕੇ ਪੱਤਰਕਾਰ ਨਾਲ ਪਾਉਂਦੇ ਨੇ ਵੀ ਪੰਦਰਾਂ ਦਿਨ 'ਚ ਇੰਨਾ weight loss ਕਰ ਦਾਂਗੇ, ਸਾਰਾ ਕੁਝ ਖਾਓ ਪੀਓ।
ਜੀ ਹਾਂ
ਉਹ ਕਿਤੇ ਨਾ ਕਿਤੇ ਬਿਮਾਰ ਕਰਦੇ ਨੇ ਲੋਕਾਂ ਨੂੰ ਮਾਨਸਿਕ ਤੌਰ ਤੇ ਵੀ।
ਹਾਂ, ਬਿਮਾਰ ਉਹ ਤਾਂ ਐਸੀ ਲੋਕਾਂ ਨੂੰ ਜੀ।
ਹੁਣ ਕਿੰਨੇ ਮਰੀਜ਼ ਆਉਂਦੇ ਨੇ ਵੀ ਮੈਂ ਆਹ ਲੈ ਲਿਆ ਜੀ, ਪਤਾ ਨਹੀਂ ਕਿਹੜੀ ਲਾਈਫ ਦਾ ਲੈ ਲਿਆ ਉਹਨਾਂ ਦਾ, ਫਲਾਣੇ ਦਾ ਲੈ ਲਿਆ, ਵੀ ਉਹ ਮੈਨੂੰ ਉਹਨੇ ਫਿਰ ਬਿਮਾਰ ਕਰਤਾ।
ਇਹ ਚੀਜ਼ ਬੜੀ ਗਲਤ ਆ।
ਹੂੰ।
ਸਾਨੂੰ ਸੋਚਣਾ ਪਊਗਾ ਵੀ ਅਸੀਂ ਕਿਵੇਂ ਤੰਦਰ, ਕਿਉਂਕਿ ਜ਼ਿੰਦਗੀ ਇਹ ਤਾਂ ਹੈ ਨਹੀਂ ਜ਼ਿੰਦਗੀ ਦਾ ਫਲਸਫਾ ਵੀ ਅਸੀਂ ਦਸ ਦਿਨ ਜੀਣੀ ਆ, ਵੀਹ ਦਿਨ ਜੀਣੀ ਆ, ਜਾਂ ਅਸੀਂ ਇਮੀਡੀਏਟਲੀ ਸਾਨੂੰ ਕੋਈ ਕਾਹਲ ਨਹੀਂ ਹੋਣੀ ਚਾਹੀਦੀ।
ਹੂੰ। ਹੂੰ ਹੂੰ।
ਜਦੋਂ ਕਿ ਅਸੀਂ ਵਜ਼ਨ ਵਧਾਉਣ ਲਈ ਤਾਂ ਕੋਈ ਕਾਹਲ ਨਹੀਂ ਕੀਤੀ।
ਹੂੰ ਹੂੰ।
ਤੁਸੀਂ ਸੋਚੋ, ਜਿਵੇਂ ਅਸੀਂ ਚੜ੍ਹਾਈ ਚੜ੍ਹਦੇ ਹਾਂ, ਉਹਨੂੰ ਉਤਰਨਾ ਵੀ ਉੱਦਾਂ ਪਊਗਾ। ਜਿਵੇਂ ਅਸੀਂ ਦੇਖੋ, ਜਿਵੇਂ ਹੁਣ ਅਸੀਂ ਤੁਸੀਂ ਆਮ ਦੇਖਿਆ ਹੋਣਾ, ਹੁਣ ਤਾਂ ਚਲੋ ਆਟੋ ਨੇ ਗੱਡੀਆਂ ਜ਼ਿਆਦਾ, ਪਹਿਲਾਂ ਜਿਹੜੇ ਗੇਅਰ 'ਚ ਗੱਡੀ ਉੱਪਰ ਚੜ੍ਹਦੀ ਸੀ ਤਾਂ ਉਸੇ ਗੇਅਰ 'ਚ ਥੱਲੇ ਆਉਂਦੀ ਸੀ।
ਹੂੰ। ਹੂੰ। ਜੀ।
ਉਹੀ ਗੇਅਰ ਲਾਉਣਾ ਪਊਗਾ ਤੁਹਾਨੂੰ ਜੇ ਦੂਜੇ ਚੜ੍ਹਦੀ ਹੈ, ਕਿਉਂਕਿ ਨਹੀਂ ਤਾਂ ਉਹ ਭੱਜ ਲੂਗੀ।
ਹੂੰ।
ਜੇ ਤੁਸੀਂ ਚੌਥੇ ਗੇਅਰ 'ਚ ਨਹੀਂ ਨਾ ਥੱਲੇ ਉਤਰ ਸਕਦੇ, ਪੰਜਵੇਂ 'ਚ ਨਹੀਂ ਉਤਰ ਸਕਦੇ,
ਹੂੰ ਹੂੰ। ਨਾਲੇ ਵੈਦ ਜੀ, ਜੇ ਵਜ਼ਨ ਬਹੁਤ ਤੇਜ਼ੀ ਨਾਲ ਜਿਹੜੇ ਘਟਾਉਂਦੇ ਨੇ, ਜਦੋਂ ਜਿਹੜੇ ਪ੍ਰੋਡਕਟ ਲੈਂਦੇ ਨੇ ਛੱਡ ਦਿੰਦੇ ਨੇ, ਦੁੱਗਣੀ ਗਤੀ ਨਾਲ ਵੱਧਦਾ।
ਤਾਂ ਤਾਂ ਉਹ ਤੋਂ ਉਹ ਤੋਂ ਦੁੱਗਣੀ ਸਪੀਡ ਨਾਲ ਵਾਧਾ ਨੈਚੁਰਲੀ ਆ।
ਹਾਂਜੀ।
ਸੋ ਫਿਰ ਅਸੀਂ ਪਹਿਲਾਂ ਇੱਦਾਂ ਦੀਆਂ ਕਮਿਟਮੈਂਟਸ ਕਰਾਂਗੇ।
ਹੂੰ
ਪਹਿਲਾਂ ਤਾਂ ਲੋਕਾਂ ਨੂੰ ਕੀ ਹੁੰਦਾ, ਜਿਹੜੇ ਲੋਕ ਹੁਣ ਪੂਰੀ ਥਾਲੀ ਭਰ ਕੇ ਖਾਂਦੇ ਨੇ, ਉਹ ਜਦੋਂ ਇੱਕ ਲੱਖ ਕਮਿਟਮੈਂਟ ਕਰ ਲੈਂਦੇ ਨੇ ਵੀ ਮੈਂ ਅੱਜ ਤੋਂ ਨਹੀਂ ਖਾਣਾ, ਉਹ ਬਿਲਕੁਲ ਥੋੜ੍ਹੇ ਭੋਜਨ 'ਤੇ ਆ ਜਾਂਦੇ ਨੇ।
ਹੂੰ। ਜੀ।
ਉਹ ਪੰਜ ਸੱਤ ਦਸ ਦਿਨ ਤੋਂ ਵੱਧ ਨਹੀਂ ਚੱਲ ਪਾਉਂਦਾ।
ਨਹੀਂ ਕਰ ਪਾਉਂਦੇ। ਹੂੰ।
ਇਹ ਮੈਂ ਅਨੁਭਵ ਦੱਸ ਰਿਹਾ ਜਿਹੜਾ ਪਿਛਲੇ ਪੱਚੀ ਸਾਲਾਂ ਦਾ ਤਜਰਬਾ ਆ।
ਹੂੰ ਸਹਿਜਤਾ ਲੈ ਕੇ ਆਉਣੀ ਪਊ।
ਸਹਿਜਤਾ ਲੈ ਕੇ ਆਉਣੀ ਪੈਣੀ ਹੈ ਸਾਨੂੰ। ਸਹਿਜ ਜੀਵਨ ਕਿਵੇਂ ਜੀਣਾ, ਅਸੀਂ ਚੀਜ਼ਾਂ ਨੂੰ ਸਹਿਜਤਾ ਨਾਲ ਕਿਵੇਂ ਲੈਣਾ, ਅਸੀਂ ਆਪਣੇ ਸਰੀਰ ਨੂੰ ਸਹਿਜਤਾ ਨਾਲ ਕਿਵੇਂ ਲੈਣਾ ਜਿਹਨੂੰ ਅਸੀਂ ਲੰਬਾ ਜੀਵਨ ਦੇਣਾ ਆ।
ਹੂੰ। ਹੂੰ ਹੂੰ। ਦੇਖੋ, ਗੱਲ ਤਾਂ ਛੋਟੀ ਜਿਹੀ ਸੀ ਵੀ ਇੱਕ ਸੇਬ ਖਾਣਾ, ਇੱਕ ਕਿੰਨਾ ਰਾਜ ਛੁਪਿਆ ਹੋਇਆ।
ਹਾਂ, ਦੇਖੋ ਇਹਦੇ ਇਹਦੇ ਅੰਦਰ ਕਿੰਨਾ ਰਾਜ ਛੁਪਿਆ ਹੋਇਆ।
ਜੀ।
ਸੋ ਉਹ ਜਦੋਂ ਅਸੀਂ ਗੱਲਾਂ ਕਰਦੇ ਹਾਂ ਇਹ ਤਾਂ ਫਿਰ ਪਤਾ ਲੱਗਦਾ, ਜਦੋਂ ਅਸੀਂ ਉਹਦੇ 'ਚ ਸ਼ੋਧ ਕੀਤੀ ਤਾਂ ਪਤਾ ਲੱਗਿਆ ਵੀ ਯਾਰ ਇੱਕ ਦਿਨ ਦਾ ਖੇਡ ਨਹੀਂ, ਘੱਟੋ ਘੱਟ ਸਾਲ ਲੱਗ ਜੂਗਾ ਇੱਕ ਸੇਬ ਖਾਣ ਨੂੰ।
ਹੂੰ। ਹੂੰ।
ਤਾਂ ਫਿਰ ਕੀ ਹੁੰਦਾ, ਮਿੱਠਾ ਛੱਡਤਾ ਅਸੀਂ। ਜਦੋਂ ਫਿਰ ਅਸੀਂ ਥਾਲੀ 'ਤੇ ਗੱਲ ਕਰਾਂਗੇ, ਫਿਰ ਅਸੀਂ ਆ ਜਾਂਗੇ ਟਾਈਮਿੰਗ 'ਤੇ। ਚਾਰ ਕੁ ਮਹੀਨੇ 'ਚ ਅਸੀਂ ਓਵਰ ਕ੍ਰੇਵਿੰਗਸ ਬੰਦ ਕਰ ਲਈਆਂ, ਓਵਰ ਐਡਿਕਸ਼ਨ ਬੰਦ ਕਰ ਲਈ, ਓਵਰ ਈਟਿੰਗ ਬੰਦ ਕਰ ਲਈ।
ਹੂੰ। ਹੂੰ।
ਉਹ ਤੋਂ ਬਾਅਦ ਅਸੀਂ ਆ ਜਾਂਗੇ ਟਾਈਮਿੰਗ 'ਤੇ ਵੀ ਮੈਂ ਯਾਰ ਸਵੇਰੇ ਸਾਢੇ ਸੱਤ ਵਜੇ ਤੋਂ ਪਹਿਲਾਂ ਜਾਂ ਸਾਢੇ ਛੇ ਤੋਂ ਪਹਿਲਾਂ ਕੁਛ ਨਹੀਂ ਖਾਊਂਗਾ, ਅੱਠ ਵਜੇ ਤੋਂ ਪਹਿਲਾਂ ਇੱਕ ਟਾਈਮ ਅਸੀਂ ਨਿਰਧਾਰਤ ਕਰ ਲਾਂਗੇ।
ਹੂੰ। ਜੀ।
ਉੱਧਰੋਂ ਸ਼ਾਮ ਦਾ ਟਾਈਮ ਨਿਰਧਾਰਤ ਕਰ ਲਾਂਗੇ ਵੀ ਮੈਂ ਨਹੀਂ ਯਾਰ, ਜੇ ਤੁਸੀਂ ਲੋਕ ਦਸ ਵਜੇ ਖਾਂਦੇ ਨੇ ਤਾਂ ਉਹ ਸੋਚ ਲਓ ਮੈਂ ਅੱਠ ਵਜੇ ਤੋਂ ਬਾਅਦ ਨਹੀਂ ਕੁਛ ਖਾਣਾ, ਦੋ ਘੰਟੇ ਪਿੱਛੇ ਆ ਜਾ ਲਾ ਲੈਣਾ।
ਹੂੰ। ਹਾਂ, ਵੀ ਅੱਠ ਵਜੇ ਤੋਂ ਬਾਅਦ ਤਾਂ ਇੱਕ ਮੂੰਹ ਨੂੰ ਜਿੰਦਾ ਲਾ ਲੈਣਾ।
ਇੱਕ ਮਹੀਨਾ ਇੱਦਾਂ ਕਰੋ। ਉਹ ਤੋਂ ਨੈਕਸਟ ਮੰਥ ਫਿਰ ਤੁਸੀਂ ਕੀ ਕਰਨਾ ਵੀ ਯਾਰ ਹੁਣ ਮੈਂ ਸੱਤ ਵਜੇ ਤੋਂ ਬਾਅਦ ਕੁਛ ਨਹੀਂ ਖਾਊਂਗਾ ਰਾਤ ਨੂੰ।
ਹੂੰ।
ਉੱਧਰੋਂ ਸਵੇਰੇ ਇੱਕ ਘੰਟਾ ਹੋਰ ਐਡ ਕਰ ਲਓ, ਸੱਤ ਵਜੇ ਖਾਂਦੇ ਹੋ ਤਾਂ ਅੱਠ ਵਜੇ, ਵੀ ਮੈਂ ਅੱਠ ਤੋਂ ਸੱਤ ਦਾ ਸਿਸਟਮ ਰੱਖੂੰਗਾ।
ਹੂੰ। ਹੂੰ। ਹੂੰ।
ਫਿਰ ਉਹ ਤੋਂ ਨੈਕਸਟ ਮੰਥ ਤੁਸੀਂ ਆ ਜਾਓ ਵੀ ਮੈਂ ਯਾਰ ਹੁਣ ਸਵੇਰੇ ਅੱਠ ਵਜੇ ਖਾਊਂਗਾ, ਸਾਢੇ ਅੱਠ ਖਾਊਂਗਾ, ਸ਼ਾਮ ਨੂੰ ਖਾਊਂਗਾ ਛੇ ਵਜੇ।
ਹੂੰ।
ਬਸ ਇੱਥੇ ਆ ਕੇ ਰੁਕ ਜਾਣਾ। ਫਿਰ ਇਹ ਤਕਰੀਬਨ ਦੋ ਮਹੀਨੇ 'ਚ ਹੋ ਜਾਂਦਾ।
ਹੂੰ ਹੂੰ।
ਕਈ ਲੋਕ ਇੱਕ ਮਹੀਨੇ 'ਚ ਵੀ ਕਰ ਲੈਂਦੇ ਨੇ, ਦਸ ਦਸ ਦਿਨ ਦਾ ਟਾਰਗੇਟ ਦੇ ਦਿੰਦੇ ਨੇ, ਕਿਉਂਕਿ ਪਹਿਲਾਂ ਤਿਆਰੀ ਹੋ ਚੁੱਕੀ ਹੈ ਚਾਰ ਮਹੀਨੇ ਦੀ, ਸਰੀਰ ਸਾਡਾ ਰੈਡੀ ਹੋ ਚੁੱਕਿਆ, ਸਾਡੇ ਜਿਹੜੇ ਕਰੋੜਾਂ ਸਰੀਰ ਨੇ ਇਸ ਸੂਖਸ਼ਮ ਸਰੀਰ 'ਚੋਂ ਸਾਡੇ ਕਹਿਣੇ 'ਚ ਹੋ ਚੁੱਕੇ ਨੇ, ਤਾਂ ਉਹ ਗੱਲ ਮੰਨਣੀ ਸ਼ੁਰੂ ਕਰ ਦਿੰਦੇ ਨੇ।
ਹੂੰ। ਹੂੰ ਹੂੰ। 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 ਹੂੰ।
ਤਾਂ ਇੱਕ ਮਹੀਨੇ 'ਚ ਵੀ ਲੋਕ ਆ ਜਾਂਦੇ ਨੇ ਇਸ ਟਾਈਮਿੰਗ ਦੇ ਵਿੱਚ ਵੀ ਸਵੇਰੇ ਅੱਠ ਤੋਂ ਸ਼ਾਮ ਨੂੰ ਛੇ ਜਾਂ ਸਵੇਰੇ ਨੌ ਤੋਂ ਸ਼ਾਮ ਨੂੰ ਛੇ, ਜਿੰਨਾ ਕੁ ਸਾਨੂੰ ਰਿਕੁਆਇਰਮੈਂਟ ਆ ਉੱਦਾਂ ਅਸੀਂ ਦੱਸ ਦਿੰਦੇ ਹਾਂ ਅਤੇ ਉਹ ਲੋਕ ਕਰ ਲੈਂਦੇ ਨੇ।
ਹੂੰ। ਹੂੰ ਤੇ ਵੈਦ ਜੀ, ਫਿਰ ਮੇਰਾ ਖਿਆਲ ਆ ਵੀ ਇਹ ਇਹ ਜਿਹੜਾ ਆਯੁਰਵੇਦ ਦਾ ਸਿਧਾਂਤ ਆ ਵੀ ਉਹ ਸੂਰਜ ਛਿਪਣ ਦੇ ਨਾਲ ਨਾਲ ਖਾ ਲੈਣਾ ਤੇ ਸੂਰਜ ਚੜ੍ਹਨ ਤੋਂ ਦੋ ਢਾਈ ਘੰਟੇ ਬਾਅਦ ਸ਼ੁਰੂ ਕਰਨਾ, ਫਿਰ ਉਸ ਉਸ ਉਹਦੇ ਚ ਆ ਜਾਊਗਾ, ਆ ਜਾਓਗੇ।
ਦੋ ਢਾਈ ਘੰਟੇ ਬਾਅਦ ਸ਼ੁਰੂ ਕਰਨਾ, ਇਹ ਆਯੁਰਵੇਦ ਉਸ ਸਿਧਾਂਤ 'ਚ ਤੁਸੀਂ ਆ ਜਾਂਦੇ ਹੋ ਫਿਰ, ਕਿਉਂਕਿ ਦੇਖੋ ਆਯੁਰਵੇਦ ਆ ਪੂਰੀ ਜ਼ਿੰਦਗੀ ਦੀ ਸਾਇੰਸ ਆ।
ਹਾਂਜੀ। ਹੂੰ ਹੂੰ
ਇੱਕ ਦਿਨ 'ਚ ਕਿਵੇਂ ਅਡਾਪਟ ਕਰ ਲਓਗੇ, ਦੋ ਦਿਨ 'ਚ ਕਿਵੇਂ ਅਡਾਪਟ ਕਰ ਲਓਗੇ, ਦਸ ਦਿਨ 'ਚ ਕਿਵੇਂ ਅਡਾਪਟ ਕਰ ਲਓਗੇ?
ਨਹੀਂ ਕੀਤੀ ਜਾ ਸਕਦੀ। ਹਾਂ, ਨਾਲੇ ਜਿਹੜੀਆਂ ਆਦਤਾਂ ਅਸੀਂ ਜਿਹੜੀਆਂ ਆਦਤਾਂ ਅਸੀਂ ਇੰਨੇ ਸਾਲਾਂ 'ਚ, ਜਿੰਨੀ ਵੀ ਤੁਹਾਡੀ ਉਮਰ ਆ ਉਦੋਂ ਤੱਕ, ਉਦੋਂ ਤੋਂ ਹੁਣ ਤੱਕ ਵਿਗਾੜੀਆਂ ਨੇ, ਉਹਨਾਂ ਨੂੰ ਸੁਧਾਰਨ ਨੂੰ ਥੋੜ੍ਹਾ ਸਮਾਂ ਤਾਂ ਛੇ ਮਹੀਨੇ ਤਾਂ ਕੋਈ ਜ਼ਿਆਦਾ ਨਹੀਂ।
ਹਾਂ, ਵਿਗਾੜੀਆਂ ਨੇ, ਸੁਧਾਰਨ ਲਈ ਟਾਈਮ ਲੱਗਦਾ। ਮਤਲਬ ਮਤਲਬ ਇੱਦਾਂ ਦੇ ਹਜ਼ਾਰਾਂ ਲੋਕ ਨੇ, ਇੱਦਾਂ ਦੇ ਹਜ਼ਾਰਾਂ ਐਵੀਡੈਂਸ ਨੇ ਮੇਰੇ ਕੋਲ, ਜਿਹੜੇ ਲੋਕਾਂ ਨੇ ਇਸ ਚੀਜ਼ ਨੂੰ ਅਡਾਪਟ ਕਰਕੇ ਬਿਲਕੁਲ ਸਹਿਜ ਤਰੀਕੇ ਨਾਲ ਆਪਣੇ ਆਪ ਨੂੰ ਮੈਨੇਜ ਕਰ ਲਿਆ।
ਹੂੰ ਜੀ
ਉਹ ਇਕੱਲੀ weight ਦੀ ਗੱਲ ਨਹੀਂ, ਉਹਨਾਂ ਦੀਆਂ ਬਹੁਤ ਬਿਮਾਰੀਆਂ ਵਿਦਾ ਹੋ ਗਈਆਂ ਇਸ ਸਰੀਰ 'ਚੋਂ।
ਜੀ ਹੂੰ
ਸ਼ੂਗਰ ਸੀ, ਉਹਨਾਂ ਨੂੰ ਸ਼ੂਗਰ ਦੀ ਕੋਈ ਔਸ਼ਧੀ ਦੀ ਲੋੜ ਨਹੀਂ ਪੈ ਰਹੀ, ਬੀ ਪੀ ਵਾਲੀ ਦਵਾਈ ਦੀ ਲੋੜ ਨਹੀਂ ਪੈ ਰਹੀ, ਉਹਨਾਂ ਨੂੰ ਕੋਈ ਕਿਡਨੀ ਦੀ ਡਿਸੀਜ਼ ਸੀਗੀ ਉਹਦੀ ਲੋੜ ਨਹੀਂ ਪੈ ਰਹੀ, ਉਹਨਾਂ ਦਾ ਬਾਰ-ਬਾਰ ਲਿਪਿਡ ਪ੍ਰੋਫਾਈਲ ਡਿਸਟਰਬ ਹੁੰਦਾ ਸੀ ਉਹਦੀ ਲੋੜ ਨਹੀਂ ਪੈ ਰਹੀ।
ਹੂੰ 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 ਵੈਦ ਜੀ, ਉੱਥੇ ਹੀ ਆਈਏ ਫਿਰ, ਹੁਣ ਸੇਬ ਕਿਵੇਂ ਖਾਣਾ?
ਫਿਰ ਜਦੋਂ ਅਸੀਂ ਇਸ ਚੀਜ਼ ਨੂੰ ਮੈਕਸੀਮਮ ਜਿਹਦਾ ਬਹੁਤ ਵਿਗੜਿਆ ਹੋਇਆ ਸ਼ਡਿਊਲ ਆ, ਸੱਤ ਮਹੀਨੇ 'ਚ ਉਸ ਉਹ ਇਸ ਸ਼ਡਿਊਲ 'ਤੇ ਆ ਜਾਂਦਾ ਵੀ ਸਵੇਰੇ ਅੱਠ ਵਜੇ ਤੋਂ ਪਹਿਲਾਂ ਕੁਛ ਨਹੀਂ ਖਾਂਦਾ, ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕੁਛ ਨਹੀਂ ਖਾਂਦਾ, ਅਤੇ ਉਹ ਤੋਂ ਬਾਅਦ ਜੇ ਲੋੜ ਪੈਂਦੀ ਹੈ ਤਾਂ ਅਸੀਂ ਗਰਮ ਪਾਣੀ ਜਾਂ ਕੋਸਾ ਪਾਣੀ ਪੀ ਲੈਂਦੇ ਹਾਂ।
ਹੂੰ
ਅਤੇ ਇਹ ਇੱਦਾਂ ਵੀ ਹੁੰਦਾ ਜਿਵੇਂ ਅਸੀਂ ਸਾਲ ਛਮਾਹੀ ਕਿਤੇ ਸਾਨੂੰ ਲੋੜ ਪੈ ਗਈ, ਅਸੀਂ ਕਿਤੇ ਪਾਰਟੀ 'ਚ ਤਾਂ ਖਾਧਾ ਵੀ ਜਾਂਦਾ, ਤਾਂ next day, very next day ਫਿਰ ਤੁਸੀਂ ਸ਼ੁਰੂ ਕਰ ਸਕਦੇ ਹੋ ਉਸ ਚੀਜ਼ ਨੂੰ।
ਸ਼ੁਰੂ ਕਰ ਸਕਦੇ ਜੀ।
ਤਾਂ ਫਿਰ ਕੀ ਕਰਨਾ, ਫਿਰ ਅਸੀਂ ਮਹੀਨੇ 'ਚ ਇੱਕ ਦਿਨ ਚੂਜ਼ ਕਰ ਲੈਣਾ ਵੀ ਯਾਰ ਹੁਣ ਮੈਂ ਪੰਦਰਾਂ ਤਰੀਕ ਨੂੰ ਸਿਰਫ ਇੱਕ ਸੇਬ ਖਾਊਂਗਾ, ਸਿਰਫ ਇੱਕ ਸੇਬ ਹੀ ਖਾਣਾ ਫਿਰ ਪੂਰੇ ਦਿਨ 'ਚ ਚੌਵੀ ਘੰਟੇ।
ਹੂੰ ਹੂੰ ਅੱਛਾ, ਇੱਥੇ ਆ ਕੇ ਗੱਲ ਆਉਂਦੀ ਆ ਉਹ।
ਇੱਥੇ ਆਊਗੀ ਗੱਲ, ਫਿਰ ਤੁਹਾਡੀ ਉਸ ਤਿਆਰੀ ਹੋਊਗੀ ਜਿਹੜੀ ਛੇ ਸੱਤ ਮਹੀਨੇ ਸਾਲ ਦੀ ਤਿਆਰੀ ਮੈਂ ਦੱਸੀ ਆ, ਫਿਰ ਤੁਸੀਂ ਇੱਕ ਸੇਬ ਖਾਣ ਦੇ ਯੋਗ ਹੋ ਜਾਓਗੇ।
An apple a day.
Keep the doctor away. ਇਹ ਹੰਡਰਡ ਵਨ ਪਰਸੈਂਟ ਸਹੀ ਗੱਲ ਆ, ਸੱਚੀ ਗੱਲ ਆ। ਜਿਹਨੇ ਵੀ ਲਿਖੀ ਆ ਉਹਨੇ ਪਤਾ ਨਹੀਂ ਕਿੰਨੀ ਕੁ ਤਿਆਰੀ ਕਰਕੇ ਫਿਰ ਲਿਖੀ ਹੋਊਗੀ। ਨਾ ਤਾਂ ਮੈਂ ਉਸ ਬੰਦੇ ਨੂੰ, ਨਾ ਮੈਨੂੰ ਪਤਾ ਹੈ ਕਿਹਦੀ ਲਿਖੀ ਹੋਈ ਆ, ਮੈਂ ਤਾਂ ਇਸਦੀ ਆਪਣੀ ਜਾਂਚ ਕੀਤੀ ਦੋ ਸਾਲ, ਦੋ ਸਾਲ ਆਪਾਂ ਨੇ ਇਸ 'ਤੇ ਲਾਏ, ਉਹਦਾ ਪੂਰਾ ਰੈਕਡ ਵੀ ਪਿਆ ਆਪਣੇ ਕੋਲੇ।
ਹੂੰ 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 ਹੂੰ
ਫਿਰ ਇਹ ਲੋਕਾਂ ਨੂੰ ਅਸੀਂ ਅੱਜ ਮੇਰਾ ਖਿਆਲ ਆ ਪੱਚੀ ਸਾਲਾਂ ਬਾਅਦ ਆਪਾਂ ਦੱਸਣ ਲੱਗੇ ਹਾਂ।
ਹੂੰ ਹੂੰ
ਕਿੰਨੇ ਲੋਕਾਂ ਨੂੰ ਤਿਆਰੀ ਕਰਵਾਤੀ, ਕਿੰਨੇ ਲੋਕਾਂ ਨੂੰ ਦੱਸਤਾ, ਜਿਹੜੇ ਲੋਕ ਤਿਆਰ ਸੀਗੇ
ਜੀ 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 ਕਿੰਨੇ ਲੋਕ ਹੁਣ ਮੈਡੀਸਨ ਫ੍ਰੀ ਲਾਈਫ ਜੀ ਰਹੇ ਨੇ, ਉਹ ਨਾ ਕੋਈ ਆਯੁਰਵੇਦ ਦੀ ਨਾ ਹੋਮਿਓਪੈਥੀ ਦੀ
ਜੀ ਰਹੇ ਨੇ। ਤਾਂ ਤੁਸੀਂ ਉਹ ਕੋਈ ਵੀ ਮੈਡੀਸਨ ਦੀ ਲੋੜ ਨਹੀਂ ਹੈਗੀ ਇਸ ਜ਼ਿੰਦਗੀ ਦੇ ਵਿੱਚ।
ਪੈਥੀ ਦੀ। ਹਾਂਜੀ ਹਾਂਜੀ।
ਤਾਂ ਫਿਰ ਪੰਦਰਾਂ ਤਰੀਕ ਨੂੰ ਤੁਸੀਂ ਇੱਕ ਸੇਬ ਖਾਓਗੇ, ਕੋਈ ਵੀ ਦਿਨ ਹੋ ਸਕਦਾ, ਮੈਂ ਤਾਂ ਇੱਕ ਤੁਹਾਨੂੰ ਐਜ ਏ ਉਦਾਹਰਣ ਦੇ ਤੌਰ 'ਤੇ ਪੰਦਰਾਂ ਤਰੀਕ ਦੱਸਤੀ ਹੈ, ਕੋਈ ਵੀ ਤਰੀਕ ਹੋ ਸਕਦੀ ਹੈ ਤੁਹਾਡੇ ਇੱਕ ਮਹੀਨੇ ਦੇ ਵਿੱਚ।
ਹੂੰ ਹੂੰ
ਤੁਸੀਂ ਪਾਣੀ ਪੀਓਗੇ, ਉਹ ਸੇਬ ਦਾ ਵੀ ਸਮਾਂ ਉਹੀ ਰਹੂਗਾ ਅੱਠ ਤੋਂ ਛੇ।
ਹੂੰ
ਉਹਨੂੰ ਚਾਹੇ ਤੁਸੀਂ ਅਲੱਗ-ਅਲੱਗ ਪਾਰਟ 'ਚ ਕਰ ਲਓ, ਵੈਸੇ ਤਾਂ ਮੈਂ ਤਾਂ ਦੱਸਦਾ ਹੁੰਦਾ ਵੀ ਅਲੱਗ-ਅਲੱਗ ਪਾਰਟ 'ਚ, ਇੱਕ ਸੇਬ ਦੇ ਪੰਜ ਸਲਾਈਸ ਕਰ ਲਓ, ਉਹਨੂੰ ਹਰ ਘੰਟੇ ਡੇਢ ਘੰਟੇ ਬਾਅਦ ਖਾਓ, ਇਨ ਬਿਟਵੀਨ ਤੁਸੀਂ ਪਾਣੀ ਪੀਓ।
ਹੂੰ ਜੀ
ਤੁਸੀਂ ਦੇਖੋਗੇ ਤੁਹਾਨੂੰ ਇਹਦੇ ਨਾਲ ਧਿਆਨ ਘਟਿਤ ਹੋਣ ਲੱਗ ਜੂ, ਤੁਹਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ ਐਕਟਿਵ ਹੋਣਾ ਸ਼ੁਰੂ ਹੋ ਜਾਊਗਾ। ਤੁਸੀਂ ਹਰ ਗੱਲ ਸਹੀ ਕਰੋਗੇ, ਹਰ ਗੱਲ, ਹਰ ਕਮਿਟਮੈਂਟ ਤੁਹਾਡੀ ਸਹੀ ਹੋਣ ਲੱਗ ਜੂਗੀ। ਤੁਹਾਡੇ 'ਚ ਐਨਰਜੀ ਦਾ ਲੈਵਲ ਤੁਹਾਨੂੰ ਕੁਦਰਤ ਦਿਖਣ ਲੱਗ ਜੂਗੀ ਵੀ ਯਾਰ ਇਹ ਕੀ ਚੀਜ਼ ਆ, ਵੀ ਉਹੀ ਇਨਸਾਨ ਆ ਮੈਂ ਜਿਹੜਾ ਦੋ ਸਾਲ ਪਹਿਲਾਂ ਸੀ, ਸਾਲ ਪਹਿਲਾਂ ਸੀ। ਇੰਨੀ ਤਿਆਰੀ ਹੋ ਜਾਂਦੀ ਆ। ਜਿਹੜੇ ਲੋਕ ਭਜਨ ਪਾਠ ਕਰਦੇ ਨੇ, ਤੁਹਾਡੀ ਜ਼ਿੰਦਗੀ ਚੋਂ ਝਲਕਣ ਲੱਗ ਜੂਗਾ। ਤੁਸੀਂ ਸ਼ਾਂਤ ਰਹੋਗੇ, ਚਾਹੇ ਤੁਸੀਂ ਸੌ ਲੋਕਾਂ ਨੂੰ ਮਿਲਦੇ ਹੋ, ਦੋ ਸੌ ਨੂੰ ਮਿਲਦੇ ਹੋ ਦਿਨ 'ਚ, ਤੁਸੀਂ ਆਨੰਦ 'ਚ ਰਹੋਗੇ ਹਮੇਸ਼ਾ। ਤਾਂ ਫਿਰ ਤੁਸੀਂ ਕੀ ਕਰਨਾ, ਫਿਰ ਮਹੀਨੇ 'ਚ ਦੋ ਤਰੀਕਾਂ ਚੂਜ਼ ਕਰ ਲੈਣੀਆਂ ਨੇ ਵੀ ਮੈਂ ਆਹ ਦੋ ਦਿਨ ਸਿਰਫ ਸੇਬ ਖਾਊਂਗਾ। ਫਿਰ ਤੁਸੀਂ ਹਫ਼ਤੇ 'ਚ ਇੱਕ ਦਿਨ ਚੂਜ਼ ਕਰ ਲੈਣਾ ਵੀ ਮੈਂ ਹਫ਼ਤੇ 'ਚ ਇੱਕ ਦਿਨ ਇੱਕ ਸੇਬ ਖਾਊਂਗਾ, ਹੋਰ ਕੁਛ ਵੀ ਨਹੀਂ ਖਾਊਂਗਾ। ਫਿਰ ਤੁਹਾਨੂੰ ਸਮਝ ਆ ਜਾਊਗਾ, An apple a day keep the doctor away. ਤੁਹਾਡੀ ਜ਼ਿੰਦਗੀ 'ਚੋਂ ਦਵਾਈਆਂ ਵਿਦਾ ਹੋ ਜਾਣਗੀਆਂ, ਤੁਹਾਡੀ ਜ਼ਿੰਦਗੀ 'ਚੋਂ ਡਾਕਟਰ ਵਿਦਾ ਹੋ ਜਾਣਗੇ। ਬਚੂਗਾ ਕੀ? ਸਿਰਫ ਧਿਆਨ ਤੇ ਤੰਦਰੁਸਤੀ, ਦੋਵੇਂ ਚੀਜ਼ਾਂ ਬਚ ਜਾਣਗੀਆਂ। ਸੋ ਮੈਂ ਤਾਂ ਕਹੂੰਗਾ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਇੱਕ ਤਿਆਰੀ ਕਰੋ। ਇਸ ਪਲੈਨਟ ਤੇ ਤੁਸੀਂ ਆਏ ਹੋ, ਆਨੰਦ ਲੈਣ ਆਏ ਹੋ। ਮੈਂ ਕਈ ਵਾਰ ਕਹਿਣਾ ਹੁੰਦਾ ਵੀ ਤੁਸੀਂ ਜੀਣ ਲਈ ਖਾਓ, ਖਾਣ ਲਈ ਨਾ ਜੀਓ।
ਜੀ ਬਿਲਕੁਲ।
ਬਸ ਜਦੋਂ ਤੁਹਾਨੂੰ ਇਹ ਚੀਜ਼ਾਂ ਸਮਝ ਆ ਜਾਂਦੀਆਂ ਨੇ, ਫਿਰ ਤੁਹਾਡੇ ਮੂਹਰੇ ਜਿੰਨੇ ਮਰਜ਼ੀ ਪਦਾਰਥ ਪਏ ਰਹਿਣ, ਤੁਸੀਂ ਤੁਹਾਨੂੰ ਉਹਨਾਂ ਦਾ ਆਨੰਦ ਦੇਖ ਕੇ ਵੀ ਓਨਾ ਹੀ ਆਨੰਦ ਆ ਜਾਣਾ ਵੀ ਵਾਹ ਕਿਆ ਬਾਤ ਹੈ, ਬਸ ਤੁਸੀਂ ਤ੍ਰਿਪਤ ਹੋਣਾ ਸ਼ੁਰੂ ਹੋ ਜਾਓਗੇ।
ਦੂਜੀ ਗੱਲ, ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਕਰਨੀ ਕਿਉਂਕਿ ਉਹ ਤੁਸੀਂ ਤੁਸੀਂ ਤਿਆਰੀ ਕੀਤੀ ਆ, ਜਦੋਂ ਉਹਦੀ ਤਿਆਰੀ ਹੋ ਜਾਂਦੀ ਆ, ਫਿਰ ਫਿਰ ਜੀਵਨ 'ਚ ਆਨੰਦ ਹੀ ਆਨੰਦ ਭਰ ਜਾਂਦਾ।
ਨਹੀਂ ਕਰਨੀ ਪਊਗੀ, ਤਿਆਰੀ ਕੀਤੀ ਆ ਉਸ ਦੀ। ਫਿਰ ਜੀਵਨ ਫਿਰ ਜਦੋਂ ਤੁਸੀਂ ਤ੍ਰਿਪਤ ਹੋ ਜਾਂਦੇ ਹੋ, ਫਿਰ ਤੁਸੀਂ ਸ਼ਾਂਤ ਹੋਣਾ, ਫਿਰ ਤੁਹਾਡਾ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਵੀ ਇੱਦਾਂ ਦਾ ਹੀ ਵਿਸ਼ਾ ਆ, ਉਹਦੇ ਤੇ ਫੇਰ ਗੱਲ ਕਰਾਂਗੇ ਸੋ ਅਲਵਿਦਾ।
ਜੀ।